ਓਰੀਜਨਲ ਵਾਲਪੇਪਰ ਇਹਨੂੰ ਕਹਿੰਦੇ ਆ। ਨੈਚੁਰਲ ਹੁੰਦਾ ਇਹ ਕਾਗਜ਼, ਇਹ ਨੁਕਸਾਨਦਾਇਕ ਨਹੀਂ ਹੁੰਦਾ, ਪਲਾਸਟਿਕ ਨਹੀਂ ਹੁੰਦਾ ਇਹ।
ਠੀਕ। ਆਹੋ, ਮੈਂ ਹੁਣ ਜਿਵੇਂ ਪਲਾਸਟਿਕ ਦਾ ਕਹਿੰਦੇ ਕਈ ਤਾਂ ਕੈਂਸਰ ਬਣ ਜਾਂਦਾ ਉਹਦੇ ਨਾਲ।
ਉਹ ਫਲੈਕਸ ਹੁੰਦਾ, ਉਹ ਅਸੀਂ ਲਾਉਂਦੇ ਨਹੀਂ।
ਠੀਕ ਆ। ਨਾ ਜ਼ੋਰ ਨਾਲ ਸੱਟ ਚਾਉਂਤੇ ਇਹਦੇ। ਹਾਂ, ਇੱਕ ਤਾਂ ਜਿਵੇਂ ਕਹਦੇ ਫਲੈਕਸ ਦਾ ਪੋਚਾ ਪੂਚਾ ਗਿੱਲਾ ਗੁੱਲਾ ਚੱਲ ਜਾਂਦਾ ਹਨਾ, ਇਹ ਤਾਂ ਲੈ ਜੂ ਜੇ ਇਹ ਤੇ ਗਿੱਲਾ ਵੱਜ ਗਿਆ ਜੀ।
ਹਾਂਜੀ ਹਾਂ, ਪੇਪਰ ਆ।
ਉੱਪਰਲੇ ਵਾਲੇ ਕਮਰੇ ਦੀ ਆਪਣੀ ਚੱਲੀ ਜਾਂਦੀ ਆ ਢੈਟ ਭਾਈ। ਚੱਕੋ ਜੀ, ਵਾਲਪੇਪਰ ਆ ਗਿਆ। ਸੂਰਜ ਜੀ ਲੈ ਕੇ ਆ ਗਏ ਨੇ ਵਾਲਪੇਪਰ, ਹੁਣ ਕਰਨਗੇ ਕੰਧਾਂ ਤੇ। ਕੱਲ ਬਣਾ ਦੇਣੀ ਆ ਸੂਰਜਾ ਪੂਰੀ।
ਹਾਂਜੀ ਹਾਂਜੀ,
ਕਿਹੜਾ ਡਿਜ਼ਾਈਨ ਇਹ? ਲੋਬੀ ਵਾਲਾ।
ਹਾਂ, ਇਹ ਲਓ ਯਾਰ, ਇਹ ਕੰਧਾਂ ਤੇ।
ਸੈੱਟ ਆ, ਸੋਹਣਾ। ਤੇ ਕਮਰਿਆਂ 'ਚ ਸਾਰੇ ਕਿਤੇ ਇੱਕ ਹੀ, ਉਹ ਵੀ ਸਾਰਾ ਇੱਕ ਹੀ ਲਿਆਂਦਾ ਉਹਦੇ ਰੂਲੇ ਨੇ।
ਇਹੀ ਸਾਰੇ। ਇੱਕ ਇਹ ਛੱਤ ਤੇ।
ਆਹ ਕਹੇ ਜੇ ਆ। ਅੱਛਾ, ਇਹ ਛੱਤ ਵਾਲੇ ਆ। ਅੱਛਾ, ਛੱਤ ਆਪਾਂ ਗ੍ਰੇ ਕਰ ਦੇਣੀ ਆ ਆਫ।
ਹਾਂ, ਥੋੜਾ ਜਿਹਾ ਆਫ ਗਰੇ
ਆਫ ਗ੍ਰੇ ਛੱਤ ਦਾ।
ਆਈ ਜਚਣਾ।
ਠੀਕ ਆ। ਇਹ ਕਿਹੜੇ ਆ? ਆਹ ਕੱਪੜਾ ਜਿਹਾ ਕਿਹੜਾ ਇਹ?
ਇਹ ਪੇਪਰ ਹੁੰਦਾ ਜੀ।
ਪੇਪਰ ਵਾਲੇ ਆ।
ਹਾਂ, ਓਰੀਜਨਲ ਵਾਲਪੇਪਰ ਇਹਨੂੰ ਕਹਿੰਦੇ ਆ।
ਠੀਕ ਆ, ਠੀਕ ਆ। ਓਰੀਜਨਲ ਵਾਲਪੇਪਰ।
ਨੈਚੁਰਲ ਹੁੰਦਾ ਇਹ ਕਾਗਜ਼, ਇਹ ਨੁਕਸਾਨਦਾਇਕ ਨਹੀਂ ਹੁੰਦਾ, ਪਲਾਸਟਿਕ ਨਹੀਂ ਹੁੰਦਾ ਇਹ।
ਠੀਕ। ਆਹੋ, ਮੈਂ ਹੁਣ ਜਿਵੇਂ ਪਲਾਸਟਿਕ ਦਾ ਕਹਿੰਦੇ ਕਈ ਤਾਂ ਕੈਂਸਰ ਬਣ ਜਾਂਦਾ ਉਹਦੇ ਨਾਲ।
ਉਹ ਫਲੈਕਸ ਹੁੰਦਾ, ਉਹ ਅਸੀਂ ਲਾਉਂਦੇ ਨਹੀਂ।
ਠੀਕ ਆ। ਇਹਦਾ ਕੋਈ ਖਤਰਾ ਨਹੀਂ ਯਾਨੀ ਕਿ ਹਨਾ।
ਇਹ ਤਾਂ ਪੇਪਰ ਹੈ ਜੀ, ਇਹ ਕਾਗਜ਼ ਤੁਹਾਨੂੰ ਪਤਾ ਹੀ ਹੈ ਪੇੜਾਂ ਨਾਲ ਬਣਦੇ ਆ, ਲੱਕੜ ਤੋਂ, ਉਹ ਕਦੇ ਨੁਕਸਾਨ ਨਹੀਂ ਕਰਦਾ।
ਠੀਕ ਆ, ਬਹੁਤ ਸਹੀ ਆ।
ਨੈਚੁਰਲ ਵਾਲਪੇਪਰ ਇਹਨੂੰ ਹੀ ਕਹਿੰਦੇ ਆ।
ਠੀਕ ਆ। ਇਹ ਹੁਣ ਕਿੰਨੇ ਦਿਨਾਂ 'ਚ ਪੂਰਾ ਆਪਣਾ ਹੋ ਜੂ ਤਿਆਰ, ਉੱਤੇ ਥੱਲੇ?
ਤਿੰਨ ਕੁ ਦਿਨ ਤਾਂ ਲਾਈ
3 ਦਿਨਾਂ 'ਚ। ਆ ਜਿਹੜੇ ਟੋਏ ਜਿਹੇ ਨਾ ਸੂਰਜਾ, ਇਹ ਗੋਲ ਬਣਾ ਦੀ ਬਾਈ ਬਣਿਆ ਯਾਰ।
ਬੰਦ ਕਰਨਾ। ਠੀਕ ਆ, ਪੱਖਾ ਲਾਉਣਾ।
ਪੱਖਾ ਹਾਂ ਲਾਉਣਾ, ਪੱਖਾ ਇੱਧਰ ਹੈ ਨਹੀਂਗਾ। ਆ ਵੀ ਆ ਸਾਰੇ ਭਰਨ ਵਾਲੇ ਯਾਰ, ਇਹਨਾਂ ਨੇ ਜਦੋਂ ਪੱਖੇ ਲਵਾਏ ਆ ਉਦੋਂ ਕੰਮ ਖਰਾਬ। ਉਹਦੇ ਉਹ ਸਹੀ ਆ, ਆਹ ਸਹੀ ਆ ਇੱਕ, ਬਾਕੀ ਸਾਰ ਹਾਂ ਉਹ ਤੋਂ ਲਵਾ ਦਿੰਨੇ ਆ।
ਮਿਸਤਰੀ ਆਪਣਾ ਲੱਗਾ ਹੀ ਹੋਇਆ ਥੋੜਾ ਜਿਹਾ, ਉਹ ਥੋੜਾ ਜਿਹਾ ਲਾ ਦੇਗਾ ਪੀਓਪੀ ਜਿਹੜੀ ਜਾਲੀ ਦੇ ਵਿੱਚ ਭਰ ਦੇਗਾ ਥੋੜਾ ਜਿਹਾ।
ਬਸ ਠੀਕ ਆ। ਬੱਲੇ ਸੂਰਜਾ, ਖਿੱਚ ਲਿਆ ਕੰਮ ਹੈ।
ਹੋਰ
ਸੋਹਣੀ ਲੱਗਦੀ ਆ ਵੀ ਆ ਤਾਂ।
ਚਾਹ ਨਹੀਂ ਬਣੂਗੀ?
ਹੈ ਚਾਹ ਬਣਾਉਣੇ ਆ, ਉਹ ਚਾਹ ਬਣਾ ਲਓ ਬਈ।
ਚਾਹ ਬਣ ਚਾਹ ਬਣਾ ਦੇ, ਰਾਮ ਸੀ ਪੈ ਰਹੀ।
ਆਹ ਤਾਂ ਪੂਰਾ ਸੋਹਣਾ ਲੱਗਦਾ ਕੰਮ ਇਹ। ਜਦੋਂ ਆਹ ਸਾਈਡਾਂ ਤੇ ਉਹ ਹੋ ਗਿਆ ਨਾ ਪੂਰਾ, ਫੇਰ ਬਾਹਲਾ ਸੋਹਣਾ ਲੱਗੂਗਾ ਜਦੋਂ ਸਾਈਡਾਂ ਭਰਦੀਆਂ।
ਠੀਕ ਹੈ।
ਇਹ ਚੋਂ ਸਮੈਲ ਜੀ ਤਾਂ ਨਹੀਂ ਆਉਂਦੀ ਜਿਵੇਂ ਦੂਜੇ ਪੇਪਰ ਚੋਂ ਆਉਂਦੀ ਹੁੰਦੀ ਆ?
ਹਾਂ, ਇਹਦੇ ਚ ਨਹੀਂ ਆਉਂਦੀ ਕੋਈ ਸਮੈਲ ਨਹੀਂ।
ਨੈਚੁਰਲ ਪੇਪਰ ਆਇਆ
ਹਾਂ,
ਤਾਂ ਹੀ। ਇਹ ਕੈ ਰੁਪਏ ਫੁੱਟ ਆ ਇਹ?
30-35 ਕੁ ਰੁਪਏ ਦੇ ਆਸ-ਪਾਸ।
35 ਰੁਪਏ ਫੁੱਟ ਵਾਲਾ ਹੈ। ਇਹ ਲੱਗਦਾ ਇਹ ਵੀ ਫੇਵਿਕਵਿਕ ਨਹੀਂ ਆ ਸੂਰਜਾ, ਕਿਹਦਾ ਹੋਰ ਕੈਮੀਕਲ ਆ ਕੋਈ?
ਨਹੀਂ, ਹੋਰ ਕੈਮੀਕਲ ਹੁੰਦਾ, ਫੈਵੀਕੋਲ ਪਾਉਣਾ ਪੈਂਦਾ ਫਿਰ।
ਠੀਕ ਆ, ਠੀਕ ਆ।
ਆ ਪੱਖੇ ਬਦਲਣ ਵਾਲੇ ਹੀ ਆ ਯਾਰ, ਆ ਤਾਂ ਬਾਹਲਾ ਖਰਾਬ ਹੋ ਗਿਆ ਪੱਖਾ, ਨਵਾਂ ਲਿਆ ਕੇ ਲਾਈ। ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। 2-4 ਦਿਨਾਂ ਦੇ ਬਲੌਗ ਥੋੜੇ ਜਿਹੇ ਘਟੇ ਹੋਏ ਆ, ਮੇਰਾ ਵਿਆਹ ਉਹ ਰੱਖਤਾ ਘਰਦਿਆਂ ਨੇ, ਉਹਦੀਆਂ ਤਿਆਰੀਆਂ ਚੱਲਦੀਆਂ, ਜਿਹਦੇ ਕਰਕੇ ਥੋੜਾ ਜਿਹਾ ਕੰਮਾਂ ਦੇ ਵਿੱਚ ਬਿਜੀ ਹੋਣ ਕਰਕੇ, ਕਿਉਂਕਿ ਹੁਣ ਘਰ ਦੇ ਨਾ ਤਾਂ ਡੈਡੀ 'ਚ ਇੰਨੀ ਹਿੰਮਤ ਆ ਬਈ ਉਹ ਆਪ ਹਨਾ ਕੰਮ ਕਰੇ ਸਾਰੇ ਜਾ ਜੂ ਕੇ, ਹੁਣ ਸਾਰੀ ਜ਼ਿੰਮੇਵਾਰੀ ਆਪਣੇ ਤੇ ਹੈ, ਇਸ ਕਰਕੇ ਥੋੜਾ ਜਿਹਾ ਇੱਧਰ ਨੂੰ ਬਲੌਗਾਂ ਕੰਨੀ ਨੂੰ ਹਜੇ ਧਿਆਨ ਥੋੜਾ ਜਿਹਾ ਘੱਟ ਹੋਇਆ ਪਿਆ, ਕੰਮ ਕਾਰ ਬਾਹਲੇ ਆ ਤੇ ਬੰਦਾ ਮੈਂ ਇਕੱਲਾ ਹੀ ਆ। ਆਪਾਂ ਤੁਹਾਨੂੰ ਦਿਖਾਵਾਂਗੇ ਵੀ ਆਪਣੇ ਘਰੇ ਕੀ ਕੰਮ ਚੱਲ ਰਿਹਾ। ਜਿਵੇਂ ਰੰਗ ਦਾ ਤਾਂ ਤੁਸੀਂ ਦੇਖਿਆ ਹੀ ਆ ਸਾਰਿਆਂ ਨੇ ਵੀ ਰੰਗ ਦਾ ਕੰਮ ਆ ਜਿਹੜਾ ਉਹ ਚੱਲੀ ਜਾਂਦਾ, ਤੇ ਨਾਲ ਦੀ ਨਾਲ ਹੁਣ ਆਪਾਂ ਜਿਹੜਾ ਗੈਲਰੀ ਦੇ ਵਿੱਚ ਕੰਸੈਪਟ ਰੱਖਿਆ ਸੀਗਾ ਵਾਲਪੇਪਰ ਵਾਲਾ, ਉਹ ਵਾਲਪੇਪਰ ਤਕਰੀਬਨ ਅੱਧ ਤੋਂ ਵੱਧ ਬਾਈ ਨੇ ਲਾਤਾ ਸੂਰਜ ਨੇ। ਸੋ ਬਾਈ ਨਾਲ ਵੀ ਤੁਹਾਡੀ ਗੱਲ ਕਰਾਵਾਂਗੇ, ਬਹੁਤ ਵਧੀਆ ਬਾਈ ਦਾ ਕੰਮ ਆ, ਕੰਮ ਕਰਨ ਦੀ ਕੁਆਲਿਟੀ ਆ ਉਹ ਵੀ ਤੁਹਾਨੂੰ ਦਿਖਾਉਂਦੇ ਆ ਵੀ ਕਿੰਨੀ ਵਧੀਆ ਕੁਆਲਿਟੀ ਆ, ਤੇ ਬਹੁਤ ਮੰਨ ਕੇ ਚੱਲੋ ਵੀ ਸਪੀਡ ਦੇ ਨਾਲ ਕੰਮ ਖਿੱਚ ਰਿਹਾ। ਕੱਲ ਬਾਈ ਆਇਆ ਸੀਗਾ ਆਪਣੇ ਕੋਲੇ, ਅੱਜ ਉਹਨੇ ਗੈਲਰੀ ਵੀ ਕਰਤੀ ਅੱਧੀ, ਤੇ ਜਿਹੜੀਆਂ ਛੱਤਾਂ ਸੀਗੀਆਂ ਉਹ ਵੀ ਕਰਤੀਆਂ ਸੀ ਉਹਨੇ ਕੱਲ ਹੀ ਕਰਤੀਆਂ ਸੀ, ਤੇ ਜਿਹੜੀ ਗੈਲਰੀ ਆ ਉਹ ਅੱਜ ਕਰਤੀ, ਤੇ ਜਿਹੜਾ ਤਾਂਹਲਾ ਕਮਰਾ ਉਹਨੂੰ ਉਹ ਵੀ ਤੁਹਾਨੂੰ ਦਿਖਾਵਾਂਗੇ ਵੀ ਆਪਾਂ ਉਹਦੇ ਵਿੱਚ ਵੀ ਆ ਕੰਸੈਪਟ ਤਿਆਰ ਕਰਾਂਗੇ ਵੀ ਵਾਲਪੇਪਰ ਦਾ। ਤੇ ਹੁਣ ਤੁਹਾਨੂੰ ਵਾਲਪੇਪਰ ਜਿਹੜਾ ਆਪਣੇ ਗੈਲਰੀ ਦੇ ਵਿੱਚ ਬਾਹਰ ਲੱਗਿਆ ਉਹ ਦਿਖਾਉਨੇ ਆ, ਆਜੋ। ਆ ਜਿਹੜਾ ਵਾਲਪੇਪਰ ਆ ਇਹ ਪੂਰੀ ਆਪਣੀ ਗੈਲਰੀ ਵਿੱਚ ਲੱਗੂਗਾ। ਆਹ ਸਾਈਡ ਪੂਰੀ ਸੂਰਜ ਨੇ ਕੰਪਲੀਟ ਕਰਤੀ ਉਹ ਉੱਥੇ ਤੱਕ। ਤੇ ਜਿਹੜੀਆਂ ਛੱਤਾਂ ਦਾ ਕੰਬੀਨੇਸ਼ਨ ਆ ਬਣਾਇਆ ਆਪਾਂ,
ਹਾਂ ਹਾਂ, ਨਹੀਂ ਮਿਲੇਗਾ।
ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਕਿਵੇਂ ਲੱਗਿਆ ਤੇ ਕੀ ਰਿਪੋਰਟ ਆ।
ਦੋਵੇਂ ਪਾਸੇ ਆ ਰਿਹਾ ਸਾਲ ਦੇ।
ਇੱਧਰ ਸ਼ੋਕੇਸ ਹੁੰਦਾ ਸੀਗਾ, ਉਹ ਭਰਤਾ ਸੀਗਾ ਤੇ ਪੂਰਾ ਫਿਰ ਵਾਲਪੇਪਰ ਕਹਿੰਦੇ ਸੀਗੇ ਪਹਿਲਾਂ ਤਾਂ ਰੱਖਣਾ ਸੀਗਾ ਸ਼ੋਕੇਸ ਵੀ ਉਹਦੇ ਵਿੱਚ ਸ਼ਿਨਰੀਆਂ ਸ਼ੁਨਰੀਆਂ ਰੱਖਾਂਗੇ, ਫਿਰ ਕਹਿੰਦੇ ਚਲੋ ਰਹਿਣ ਦਿਓ ਵੀ ਇੱਕ ਪਲੇਨ ਕੰਧ ਕਰ ਦਿੰਦੇ ਇਹਦੇ ਉੱਤੇ ਰੱਖਾਂਗੇ। ਦੋ ਤਿੰਨ ਚੀਜ਼ਾਂ ਲੈ ਕੇ ਆਵਾਂਗੇ, ਉਹ ਸਰਪ੍ਰਾਈਜ਼ ਆ ਵੀ ਕੀ ਕੁਝ ਰੱਖਾਂਗੇ। ਤੇ ਇੱਧਰਲਾ ਆਹ ਪਾਸਾ ਰਹਿ ਗਿਆ। ਸੂਰਜ ਆ ਕਰ ਦੇਗਾ ਅੱਜ ਬਾਈ?
ਹਾਂਜੀ ਹਾਂਜੀ, ਹੋਰ।
ਚੱਕ ਦੇਗਾ ਫੱਟੇ? ਇਹ ਆ ਜੀ ਸੂਰਜ,
ਹਾਂਜੀ,
ਇਹ ਆ ਭਰਾ ਆਪਣਾ ਲੁਧਿਆਣੇ ਤੋਂ। ਇਹ ਜਿੰਨਾ ਜਿੰਨਾ ਨੇ ਵਾਲਪੇਪਰ, ਸੂਰਜ ਕਿੰਨੇ ਤਰ੍ਹਾਂ ਦੇ ਹੁੰਦੇ ਆ ਵਾਲਪੇਪਰ ਇਹ?
ਬਹੁਤ ਤਰ੍ਹਾਂ ਦੇ ਹੁੰਦੇ ਜੀ ਸਭ।
ਇਹ ਕਿਹੜਾ ਜਿਹੜਾ ਆਪਣੇ ਲੱਗ ਰਿਹਾ?
ਇਹ ਪਰਲ ਗੋਲਡ ਕੰਪਨੀ ਦਾ ਆ।
ਪਰਲ ਗੋਲਡ, ਠੀਕ ਆ।
ਹਾਂ
ਤੇ ਮੀਟਰ ਤਾਂ ਮੈਨੂੰ ਤੂੰ ਦੱਸਤਾ ਸੀ ਵੀ
ਹਾਂ, ਇਹ ਰੋਲ ਦੇ ਹਿਸਾਬ ਨਾਲ ਹੁੰਦਾ ਆ, ਰੋਲਾਂ ਦੇ ਵਿੱਚ ਹੁੰਦਾ ਆ।
ਇਹ ਰੋਲਾਂ ਦੇ ਵਿੱਚ ਆਉਂਦਾ ਹੈ ਨਾ?
ਇਹ ਨੈਚੁਰਲ ਵਾਲਪੇਪਰ।
ਤੇ ਇਹ ਕਿੰਨੇ ਕੁ ਤੋਂ ਸਟਾਰਟ ਹੋ ਜਾਂਦਾ ਜੇ ਆਪਾਂ ਆਮ, ਜੇ ਕਿਸੇ ਨੇ ਇੰਨੇ ਵਾਲਾ 35 ਵਾਲਾ ਨਹੀਂ ਲਵਾਉਣਾ ਫੁੱਟ?
ਹਾਂਜੀ ਹਾਂਜੀ, ਉਹ ਸਸਤੇ ਵੀ ਆ ਜਾਂਦੇ ਆ, 1000 ਕੁ ਰੁਪਏ ਰੋਲ ਤੋਂ ਸ਼ੁਰੂ ਹੋ ਜਾਂਦਾ।
ਉਹ ਠੀਕ ਆ। ਜਿਹੜਾ ਆਪਣੇ ਵਾਲਾ ਰੋਲ ਆ ਇਹ ਕਿੰਨੇ ਦਾ ਵਾ?
ਇਹ ਹੈਗਾ 1500 ਤੋਂ 1600 ਦੇ ਆਸ-ਪਾਸ।
ਠੀਕ ਆ, ਇੱਕ ਰੋਲ ਹੈ।
ਹਾਂਜੀ
ਤੇ ਆਪਾਂ ਜਿਹੜੇ ਥੱਲੇ ਪੱਟੀ ਆ ਉਹ ਛੱਡੀ ਜਾਂਦੇ ਆ, ਕਿਉਂਕਿ ਕਈ ਵਾਰੀ ਪੋਚਾ ਪੂਚਾ ਲਾਉਣਾ ਹੁੰਦਾ ਜਾਂ ਧੋਣਾ ਕਰਨਾ ਹੁੰਦਾ।
ਹਾਂ, ਇਹ ਸਕਰਟਿੰਗ ਹੋ ਗਈ, ਇਹ ਸਕਰਟਿੰਗ ਹੋ ਗਈ।
ਹਾਂ, ਇਹ ਸਕਟਿੰਗ ਹੋ ਗਈ, ਇਹਦੇ ਉੱਤੇ ਆਪਾਂ ਕਲਰ ਹੀ ਮਾਰ ਦਿਆਂਗੇ ਗਰੇ, ਜਿਹੋ ਜਿਹਾ ਆਪਣਾ ਬਾਹਰ ਕਲਰ ਵੱਜਿਆ ਵਾ ਉਹੋ ਜਿਹਾ ਕਲਰ ਮਾਰ ਦਿਆਂਗੇ। ਕਲਰ ਬਾਦਸ਼ਾਹ ਬਾਈ ਹੁਣਾਂ ਨੇ ਮਾਰ ਦੇਣਾ ਕਿ ਨਹੀਂ ਵੀਰੇ?
ਹਾਂ, ਕਲਰ ਮਾਰਦੇ ਕਿਉਂਕਿ ਕਈ ਵਾਰੀ ਆਪਾਂ ਧੋਣਾ ਕਰਨਾ ਹੁੰਦਾ। ਇੱਕ ਤਾਂ ਪਲਾਸਟਿਕ ਦਾ ਪੇਪਰ ਹੁੰਦਾ, ਇਹ ਹੈਗਾ।
ਇਹ ਨੈਚੁਰਲ ਵਾਲਪੇਪਰ ਹੈ, ਓਰੀਜਨਲ ਵਾਲਪੇਪਰ ਇਹਨੂੰ ਹੀ ਕਹਿੰਦੇ ਆ, ਇਹ ਫਲੈਕਸ ਨਹੀਂ ਹੈਗਾ।
ਹਾਂ, ਇੱਕ ਤਾਂ ਜਿਵੇਂ ਕਹਦੇ ਫਲੈਕਸ ਦਾ ਪੋਚਾ ਪੂਚਾ ਗਿੱਲਾ ਗੁੱਲਾ ਚੱਲ ਜਾਂਦਾ ਹਨਾ।
ਹਾਂਜੀ, ਹਾਂ।
ਇਹ ਤਾਂ ਲਹਿ ਜੂ ਜੇ ਇੱਥੇ ਗਿੱਲਾ ਵੱਜ ਗਿਆ।
ਪੇਪਰ ਆ, ਓਰੀਜਨਲ ਪੇਪਰ।
ਪੇਪਰ ਆ ਇਹ। ਤੇ ਇੱਥੇ ਆਪਾਂ ਰੰਗ ਕਲਰ ਕਰਾ ਦਿਆਂਗੇ। ਤੇ ਆ ਚੱਕੀ ਜਾਂਦੇ ਆ ਫੱਟੇ।
ਵਾਲਾ ਪੇਪਰ ਹੈ, ਇਹ ਮੇਡ ਇਨ ਕੋਰੀਅਨ ਹੈ।
Made in Korean.
ਹਾਂ, ਕੋਰੀਆ ਦਾ ਪੇਪਰ।
ਸੂਰਜਾ ਸੂਰਜਾ ਨੰਬਰ ਦੇ ਆਪਦਾ, ਕਈ ਵਾਰੀ ਕਿਸੇ ਨੂੰ ਲੋੜ ਪੈ ਜਾਂਦੀ ਹੈ ਜੇ।
ਹਾਂਜੀ ਹਾਂਜੀ।
ਨੰਬਰ ਕਿੰਨਾ?
9872801488।
ਇੱਕ ਵਾਰੀ ਪੰਜਾਬੀ ਚ ਦੱਸ ਦੇ।
9872801488।
ਬਸ ਪੂਰੇ ਪੰਜਾਬ ਦੇ ਵਿੱਚ ਕਿਤੇ ਮਰਜ਼ੀ ਸੂਰਜ ਨੂੰ ਫੋਨ ਕਰ ਲਿਓ, ਹਾਜ਼ਰ ਹੋ ਜੂ ਤੁਹਾਡੇ ਕੋਲੇ। ਰੇਟ ਰੂਟ ਜਮਾ ਜਾਇਜ਼ ਆ, ਸੈੱਟ ਕਰ ਲਾਂਗੇ, ਕੋਈ ਚੱਕਰ ਨਹੀਂ। ਤੇ ਆਹ ਦੇਖੋ ਤੁਸੀਂ ਕੰਮ, ਮੈਂ ਕਹਿੰਦਾ ਯਾਰ ਆਹ ਕੰਮ ਦਿਸੀ ਜਾਂਦਾ, ਕੰਮ ਦੱਸਣ ਦੀ ਲੋੜ ਹੀ ਨਹੀਂ ਨਾ ਬੋਲਦਾ।
ਕੰਮ ਵਧੀਆ ਕਰਕੇ ਦਵਾਂਗੇ।
ਸੂਰਜ ਕਿੰਨੇ ਸਾਲ ਦਾ ਸੀ ਜਦੋਂ ਕੰਮ ਸ਼ੁਰੂ ਕਰਤਾ ਸੀ ਇਹ?
ਮੈਂ 15 ਕੁ ਸਾਲ ਦਾ ਸੀਗਾ ਜੀ ਉਦੋਂ ਤੋਂ ਹੀ ਸ਼ੁਰੂ ਕਰਤਾ ਸੀ।
ਦੇਖ ਲਓ ਫਿਰ ਤਜਰਬਾ ਵੱਡਾ। ਅੱਜ ਉਮਰ ਕਿੰਨੀ ਹੋ ਗਈ?
ਹੁਣ ਮੇਰੀ ਹੈਗੀ ਆ 45 ਕੁ ਸਾਲ ਉਮਰ।
ਲੈ ਫਿਰ 20 ਸਾਲਾਂ ਦਾ ਤਜਰਬਾ ਆ।
ਹਾਂਜੀ ਹਾਂਜੀ।
ਬਾਕੀ ਆ ਸੂਰਜ ਦਾ ਮੁੰਡਾ ਆਇਆ ਨਾਲ, ਛੁੱਟੀਆਂ ਕੱਟਣ ਆਇਆ ਸੀ, ਇਹਨੂੰ ਵੀ ਸਿਖਾਤਾ, ਇਹ ਵੀ ਨਾਲ ਲੱਗਿਆ ਹੋਇਆ। ਇਹਦਾ ਜਦੋਂ ਇੱਧਰ ਪੂਰੀ ਹੋ ਗਈ ਉਦੋਂ ਤੁਹਾਨੂੰ ਫੁੱਲ ਵੀਡੀਓ ਵੀ ਦਿਖਾਵਾਂਗੇ। ਹੁਣ ਤੁਹਾਨੂੰ ਤਾਂ ਲੈ ਕੇ ਚੱਲਦੇ ਆਂ ਵੀ ਤਾਂ ਕੀ ਚੱਲ ਰਿਹਾ ਪ੍ਰੋਜੈਕਟ। ਲਓ ਜੀ, ਉੱਪਰਲੇ ਵਾਲੇ ਕਮਰੇ ਦੀ ਆਪਣੀ ਚੱਲੀ ਜਾਂਦੀ ਆ ਢਹਿ ਢਵਾਈ। ਜਿਹੜਾ ਉੱਤੇ ਆਪਾਂ ਪਹਿਲਾਂ ਹਾਂ ਪੀਓਪੀ ਨਾਲ ਬਣਾਇਆ ਸੀਗਾ ਸਿਸਟਮ ਜਿਹਾ ਲਾ ਕੇ, ਅੱਜ ਤੋਂ ਜਿਵੇਂ 4-5 ਸਾਲ ਪਹਿਲਾਂ ਡਿਜ਼ਾਈਨ ਜੇ ਚੱਲਦੇ ਹੁੰਦੇ ਸੀ, ਉਹ ਸਾਰੇ ਢਾਹ ਢਵਾਈ ਕਰਤੇ। ਤੇ ਹੁਣ ਇੱਥੇ ਵੀ ਕਰਾਂਗੇ ਆਪਾਂ ਪੂਰੀ ਛੱਤ ਦੇ ਉੱਤੇ ਵਾਲਪੇਪਰ, ਕਮਰਾ ਰੈਡੀ ਕਰਾਂਗੇ ਵਧੀਆ ਜਿਹਾ ਰੱਖ ਕੇ ਸਾਰਾ। ਜਾਣੀ ਕਿ ਆ ਜਿਹੜੀਆਂ ਟਾਈਲਾਂ ਵੀ ਆ, ਇਹਨਾਂ ਦੇ ਉੱਤੇ ਵੀ ਆਪਾਂ ਵਾਲਪੇਪਰ ਆ ਜਿਹੜਾ ਉਹ ਕਵਰ ਕਰਾ ਦੇਣਾ, ਜਿਵੇਂ ਥੱਲੇ ਵਾਲੀਆਂ ਟਾਈਲਾਂ ਤੇ ਕਰਾਇਆ। ਘੈਂਟ ਜਿਹਾ ਕਮਰਾ ਬਣਾਵਾਂਗੇ। ਤਿਆਰੀਆਂ ਚੱਲੀ ਜਾਂਦੀਆਂ ਵਿਆਹ ਦੀਆਂ, ਕੰਮ ਜੋਰਾਂ ਸ਼ੋਰਾਂ ਤੇ ਆ। ਇਹਦੀ ਕੰਮਾਂ ਕਾਰਾਂ ਦੇ ਵਿੱਚ ਉਲਝੇ ਹੋਣ ਕਰਕੇ ਬਲੌਗ ਇੱਕ ਦੋ ਦਿਨ ਲੇਟ ਹੋ ਜਾਂਦਾ। ਬਸ ਆ ਥੋੜੇ ਕੁ ਦਿਨ ਹੀ ਆ, 2-4 ਦਿਨ, ਫਿਰ ਰੈਗੂਲਰ ਬਲੌਗ ਚੱਲਣਗੇ। ਕਿਉਂਕਿ ਫਿਰ ਹੁਣ ਉਹ ਕੀ ਕਹਿੰਦੇ ਹੁੰਦੇ ਆ ਉਹਨੂੰ, ਸਾਹੇ ਬੱਧਣ ਵਾਲੀ, ਕੀ ਕਹਿੰਦੇ ਸਾਹੇ ਚਿੱਠੀ ਹੁੰਦੀ ਹੈ, ਉਹ ਵੀ ਆਊਗੀ ਬਸ ਆਪਣੀ ਥੋੜੇ ਦਿਨਾਂ ਦੇ ਵਿੱਚ। ਉਦੋਂ ਬਾਅਦ ਸਾਹੇ ਬੱਝ ਜਾਣਾ ਆਪਾਂ, ਤੇ ਫਿਰ ਇਹਨਾਂ ਨੇ ਹੁਣ ਘਰੋਂ ਘਰੋਂ ਘੱਟ ਹੀ ਨਿਕਲਦੇ ਨੇਗੇ। ਓਨੇ ਦਿਨ ਤਾਂ ਮੈਂ ਕਿਹਾ ਚਲੋ ਕੰਮ ਜਿਹੜਾ ਕਰਨ ਵਾਲਾ ਉਹ ਕਰ ਲਈਏ ਹੁਣ ਕਿ ਨਹੀਂ। ਆਹ ਸੀਗੀ, ਆ ਆਪਾਂ ਰੈਨੋਵੇਟ ਕਰਦੇ ਆ। ਆ ਬੈੱਡ ਬੁੱਡ ਵੀ ਬਦਲਾਂਗੇ, ਨਵਾਂ ਲੈ ਕੇ ਆਵਾਂਗੇ ਸਾਰਾ ਕੁਝ ਫਰਨੀਚਰ। ਤੇ ਏਸੀ ਊਸੀ ਲਵਾਉਣ ਵਾਲਾ ਹਜੇ ਵਾਹਵਾ ਕੰਮ ਇੱਧਰ ਪਿਆ। ਤੇ ਸਿਨਰੀਆਂ ਸ਼ੁਨਰੀਆਂ ਇੱਥੇ ਵੀ ਲੈ ਕੇ ਆਵਾਂਗੇ ਆਪਾਂ ਲਾਉਣ ਨੂੰ। ਘੈਂਟ ਜਿਹਾ ਬਣਾਵਾਂਗੇ। ਕਿਵੇਂ ਲੱਗਿਆ ਤੁਹਾਨੂੰ ਕੰਮ, ਕਿਵੇਂ ਲੱਗਿਆ ਸੂਰਜ ਦਾ, ਉਹ ਵੀ ਕਮੈਂਟ ਜ਼ਰੂਰ ਕਰਿਓ। ਤੇ ਜਿਹਨੂੰ ਵੀ ਲੋੜ ਆ ਕੰਮ ਕੁਮ ਕਰਾਉਣਾ ਜਿਹਨੇ, ਪੂਰੀ ਤਸੱਲੀ ਆ, ਪੂਰਾ ਵਧੀਆ ਘੈਂਟ ਕੰਮ ਕਰਦਾ। ਬਾਕੀ ਜਦੋਂ ਪ੍ਰੋਪਰ ਆਪਣਾ ਸਾਰਾ ਤਿਆਰ ਹੋ ਗਿਆ, ਉਹਦੀ ਵੀਡੀਓ ਬਣਾ ਕੇ ਪਾਵਾਂਗੇ ਜਦੋਂ ਪ੍ਰੋਪਰ ਤਿਆਰ ਹੋ ਗਿਆ। ਹੈਲੋ, ਤੁਸੀਂ ਯਾਰ ਕੀ ਗੱਲਾਂ ਹੀ ਮਾਰੀ ਜਾਂਦੇ ਹੋ? ਅੱਧਾ ਤੁਸੀਂ ਮਾਮਾ ਰੇਤਾ ਥੱਲੇ ਸਾਡਾ ਉਹ ਕਰਕੇ ਸਿੱਟਤਾ ਵਾ ਪਾਣੀ ਚ ਮਿਲਾ ਕੇ।
ਸੁੱਕੀ ਜਾਂਦਾ।
ਕੀ ਹੋਈ ਜਾਂਦਾ?
ਉਹ ਮਸਾਲਾ ਨੀ।
ਤਾਰ ਕਰਨਾ ਪੈਣਾ ਯਾਰ।
ਬਾਈ, ਤੁਹਾਨੂੰ ਮੈਂ ਕੀ ਕਿਹਾ ਸੀਗਾ ਵੀ ਇਹਨੂੰ ਟੱਕ ਲਾਓ ਨਾ, ਤੁਸੀਂ ਟੱਕ ਲਾਏ ਆ ਓਏ।
ਉਹਦੇ ਨਾਲ ਗੱਲ ਕਰੀ।
ਕਿੱਥੇ ਜਾਏਗਾ ਭੱਜ ਕੇ? ਦਿਹਾੜੀ ਕੱਟ ਲੈਣੀ ਆ ਅਸੀਂ, ਸਿੱਧੀ ਗੱਲ ਆ। ਟੱਕ ਕਾਹਤੋਂ ਨੀ ਲਾਏ ਪਹਿਲਾਂ ਦੱਸ ਬਈ। ਤੈਨੂੰ ਕਿਹਾ ਸੀ ਟੱਕ, ਆ ਜਾ ਕੋਈ ਨਾ, ਇੱਥੇ ਹੀ ਆਉਣਾ। ਜ਼ੋਰ ਨਾਲ, ਜ਼ੋਰ ਨਾਲ ਸੱਟ ਚਮਟੇ ਇਹਦੇ। ਜ਼ੋਰ ਨਾਲ, ਜ਼ੋਰ ਨਾਲ ਸੱਟ ਇਹਦੇ ਚਮਚੇ, ਚਮਟੇ ਸੱਚ। ਸੱਟ ਜ਼ੋਰ ਨਾਲ। ਮਾਰ ਥੱਲੇ ਦੇ ਮਣਕਣੇ ਆ ਤੈਨੂੰ। ਦੇਖੀ ਹੁਣ ਪਾਉਣ ਆ ਜਾਣੀ ਆ ਮੰਮੀ ਚ ਤੇਰਾ, ਦੇਖੀ ਸਿਰ ਘੁਮਾਉਂਦੀ। ਕਿਉਂ? ਏ ਲਾ। ਆ ਢਿੱਲਾ ਛੱਡ ਪਹਿਲਾਂ ਸਰੀਰ। ਚੱਕ। ਚੱਕ ਦੇ ਬਾਈ, ਕਿੰਨਾ ਕੁ ਟਾਈਮ ਚ ਬਣ ਜਾਣਗੇ? 5 ਮਿੰਟਾਂ 'ਚ 10 ਬਰਗਰ। ਚੱਕ ਦੇਖਣਾ।
ਚਪੇੜ ਜੀ ਫੇਰ ਚੱਕ ਲੈ ਆਂਦੀ।
350 ਲਵਾ ਦਾ ਬਰਗਰਾਂ ਦੇ, ਚਪੇੜ ਚੱਕ ਲਿਆ। ਉਹ ਖਾ ਲਓ ਹੁਣ ਉਹਦੇ। ਤੇਰਾ ਨਹੀਂ ਲਿਆਂਦਾ, ਤੂੰ ਤਾਂ ਬੰਦ ਆ। ਉਹ ਖਾ ਲਓ ਹੁਣ।
ਓਏ ਆ ਦੇਖ ਆ।
ਬਾਬੇ ਤਾਂ ਗਏ, ਸਾਨੂੰ ਰਾਹ 'ਚ ਮਿਲੇ ਸੀ। ਪੰਜ ਛੇ ਗੱਡੀਆਂ ਸੀਗੀਆਂ।
ਉਹ ਗੰਦ ਦੇ ਢੇਰ ਬੋਰੇ ਭਰ ਭਰ ਕਰਾ ਕੇ ਖੂੰਜਿਆਂ 'ਚ।
ਚੱਲ ਉੱਠ ਹੁਣ, ਤੂੰ ਜੀ ਲਾ ਕੇ ਬਹਿ ਗਈ ਆ, ਚੱਲ ਚੱਲੀਏ ਘਰੇ।
ਆਉਣਾ ਥੱਲਾ ਧਰ ਕੇ ਮੁੜ ਜਾਂਦੇ, ਉਹ ਆਏ ਨਹੀਂ ਵੀ ਡੰਡਾ ਦੇ ਕੇ ਚੁਕਾਇਆ ਕਦੋਂ ਕੋ ਚੱਕੋ ਇਹਨਾਂ ਨੂੰ।
ਹਾਂ।
ਇੰਨਾ ਉੱਧਰ ਗੰਦ ਪਿਆ, ਇਹ ਸੰਦੀ ਦੱਸ ਨੀ। ਆ ਵੀ ਉਹੋ ਜਿਹੀ ਆ, ਇੰਨਾ ਕੁ ਬੋਰ ਭਰ ਗੰਦ ਪਾਇਆ ਪਿਆ ਬਾਹਰ ਦੇ ਨਾਲ।
ਇਹਨਾਂ ਦਾ ਸਾਰਾ ਬੋਰੀਆਂ ਭਰਤੀਆਂ, ਹੁਣ ਇਹਨਾਂ ਨੂੰ ਚੱਕ ਕੇ ਆਉਂਦੇ ਨੇ, ਉਹ ਕਰਨਾ ਵਾ।
ਉਹ ਤੂੰ ਆਈ ਨਹੀਂ।
ਟੋਕਰੇ ਲੈ ਕੇ ਜਾਂਦੀ, ਉੱਥੇ ਗੜੇ ਸੱਟ ਕੇ ਆਉਂਦਾ, ਫੇਰ ਹੀ ਪੈਦਾ ਸੀ ਆਈਆਂ।
ਹਾਂ।
ਇੱਥੇ ਬਹਿ ਕੇ ਮੁੜ ਜਾਣਾ ਲੰਗਰ ਖਾ ਕੇ।
ਸਹੀ ਗੱਲ ਆ। ਹਾਂ।
ਹੁਣ ਆਈਆਂ ਤੂੰ ਆਈਆਂ ਰਹਿ ਕੇ ਆਈਆਂ, ਕੋਈ ਸਫਾਈਆਂ ਕਰ, ਕੀ ਸਫਾਈਆਂ ਕਰਕੇ ਆਈਆਂ? ਤੂੰ ਗੰਦ ਪਾ ਕੇ ਤਾਂ ਇਹਨੇ ਰੇੜੇ, ਟੋਕਰਾ ਭਰਦੀ ਸਿਰ ਤੇ ਗੜੇ ਸੱਟ ਕੇ ਆਉਂਦੀ, ਫੇਰ ਤਾਂ ਤੈਨੂੰ ਮਾਂਦੇ ਸਫਾਈਆਂ ਕਰਾਉਣ ਜਾਂਦੀ ਆ, ਗੱਲਾਂ ਮਾਰ ਕੇ ਮੁੜ ਜਾਂਦੀ ਆ। ਕੁਛ ਨਹੀਂ ਕਰਦੀ, ਰੋਟੀਆਂ ਖਾਣੋਂ ਨਹੀਂ ਵਿਹਲੀ।
ਹਾਂ, ਜਿਵੇਂ ਅੱਜ ਕੰਮੇ ਆਈ ਵੀ ਆ।
ਮੈਂ ਤਾਂ ਕੰਜਰ ਉੱਥੇ ਕਰਾਇਆ ਉਹਨੂੰ।
ਹਾਂ।
ਇਹ ਤਾਂ ਕਰ ਜਿੰਨਾ ਕੁ ਕਰਨਾ ਕਰ ਲਿਆ।
ਮੈਂ ਤਾਂ ਸਵੇਰ ਦੀ ਇੱਥੇ ਆ।
ਹੁਣ ਕੱਲ ਨੂੰ ਆ ਜਾਣਾ ਨਾ ਮੁੰਡਿਆ ਹੁਣ ਨੇ। ਹੁਣ ਕੱਲ ਨੂੰ ਆ ਜਾਣਾ ਇੱਥੇ। ਇਹਨੂੰ ਕਹਿ ਭਰ ਟੋਕਰੇ ਉੱਥੇ ਗੜਿਆਂ ਸੱਟ ਕੇ ਆ ਜਾ ਕੇ।
ਬਸ ਠੀਕ ਆ।
ਕੁੜੇ ਤੇਲ ਲਾ ਦੇ ਪਹਿਲਾਂ ਇਹਦੇ।
ਤੇਲ ਲਾ ਦੇ, ਫਿਰ ਤੈਨੂੰ ਛੱਡ ਕੇ ਆਉਣਾ।
ਮੁੰਡਾ ਕਿੱਥੇ? ਮੁੰਡਾ ਤਾਂ ਆਪ ਖਾ ਕੇ ਲੰਗਰ ਸੌਣ ਵਾਲਾ ਮੁੰਡਾ ਵੀ। ਇਹ ਵੀ ਨੀ ਕੰਮ ਕੁਮ ਕਰਦਾ। ਇੱਕ ਇਹਦੇ ਕੋਲ ਇੱਕ ਕੰਮ ਬਸ, ਆ ਚਪੇੜ ਜੀ ਲੈ ਕੇ ਖੜ ਜੋ ਆਏ ਖਾਣੇ ਸਰਾਣੇ।
ਆ ਹੁਣ ਇੱਥੇ ਬੈਠੀ ਗੱਲਾਂ ਮਾਰੀ ਜਾਂਦੀ ਆ। ਕੰਮ ਕਰਾ ਦੇ ਮੰਮੀ ਨਾਲ ਤੇ ਭਿੰਡੀਆਂ ਛਿਲਾ ਦੇ।
ਤਾਂ ਖਾਣਾ ਵਿਹਲੇ ਆਏ ਆ, ਕੰਮ ਹੀ ਕਰਨਾ ਜਾ ਕੇ ਸਹੁਰੀਆਂ ਆਪਦੇ।
ਦੂਰ ਵਾਹਲੀ ਆ ਸਹੁਰੇ ਇੱਕ ਦਾ। ਚੱਲ ਕਰਾਂ ਆਪਾਂ ਨੂੰ, ਬਹੁਤ ਟਾਈਮ ਲੱਗ ਗਿਆ ਨਾ ਜਾਂਦਿਆਂ ਨੂੰ।
ਜਾਣਾ ਨੀ।
ਛੱਡਣਾ।
ਜਾਂਦਿਆਂ ਨੂੰ ਟਾਈਮ ਲੱਗ ਜਾਣਾ, ਚੱਲ ਫਿਰ ਬਾਟ ਦੂਰ ਦੀ ਹੈ ਤੇਰੀ।
ਹੋਰ।
ਏਸੀ ਤੋਂ ਬਿਨਾਂ ਨਹੀਂ ਇਹ ਰਹਿੰਦੀ ਜਮਾਂ ਹੀ। ਇਹਦਾ ਬਾਹਲਾ ਏਸੀ ਦਾ ਕਰਦੀ ਹੈ, ਜੇ ਮਾੜਾ ਏਸੀ ਵਾਲੇ ਤਾਂ ਏਸੀ ਬੰਦ ਹੋ ਜੇ ਉਹਦੀ ਚੀਕਾਂ ਛੱਡ ਦਿੰਦੀ ਹੈ ਤਾਂ।
ਨਾ ਛੱਡ ਦਿੰਦੀ ਬਾਹਰ ਮੁੱਕ ਜਾਈ ਏਸੀ ਦੇ ਛੱਡ ਜੇ ਤੂੰ ਜਦ ਬਿੱਲ ਆ ਗਿਆ ਤਾਂ ਤੂੰ ਭਰਾ ਕੇ ਜਾ ਬਿੱਲ।
ਹਾਂ, ਇਹਦਾ ਬਾਹਲੀ ਸੋਹਲ ਆ।
ਗਾ ਭਾਈ ਭਰੂਗਾ, ਭਾਈ ਵਿਚਾਰੇ ਨੂੰ ਕਰਜ਼ਾਈ ਕਰ ਜੋ, ਭਾਈ ਨੂੰ ਕਰਜ਼ਾਈ ਕਰ ਦੋ।
ਇਹਦਾ ਬਾਹਲੀ ਬਾਹਲੀ ਆ ਤਾਂ ਮਾੜਾ ਆ, ਤੂੰ 5 ਮਿੰਟ ਏਸੀ ਬੰਦ ਕਰਤਾ।
ਬੰਦ ਕਰ ਜਦੋਂ ਹੁਣ ਮੈਂ ਤਾਂ ਸੋਚੀ ਚੱਕ ਦਿਆ ਕਰਨੀ ਆ ਕੇ ਜਦੋਂ ਆ ਗਈ।
ਹਾਂ ਤਾਂ ਲੈ।
ਬੇਬੇ ਦੀ ਗੱਲ ਸੁਣ, ਗਰਮੀ ਗੁਰਮੀ ਹੁਣ ਜਦੋਂ ਆ ਗਈ ਨਾ, ਇਹਨੂੰ ਤੜਕੇ ਉੱਠ ਕੇ 5 ਵਜੇ ਨੂੰ ਟੋਕਰਾ ਭਰ ਬਾਹਰ ਲੈ ਕੇ ਆ, ਗੜਿਆਂ 'ਚ ਸੱਟ ਕੇ ਆ, ਨਾਲ ਜਾਈ ਤੂੰ ਇਹਦੇ, ਤੂੰ ਡੰਡਾ ਲੈ ਕੇ ਜਾਵੜੀ ਨਾ, ਟੋਕਰਾ ਚੱਕੀ ਖਾਲੀ ਹੱਥ ਜਾਵੜੀ।
ਹੂੰ ਹੂੰ ਚੰਗਾ। ਮਰਾਣ ਦੇ ਬਾਅਦ ਚ ਮਹਿੰਗੀ ਪੈ ਜੂ, ਢੂਈ ਤਾਂ ਉਹਦੀ ਅੱਗੇ ਹਿੱਲੀ ਵੀ ਆ। ਉਹਦਾ ਮੁੰਡਾ ਵੀ ਢੂਈ ਹਿਲਾਈ ਫਿਰਦਾ, ਪਤਾ ਨੀ ਕੀ ਹੋ ਗਿਆ।
ਨਹੀਂ ਇਹ ਹੁਣੇ ਢੋਈ ਹਿੱਲ ਗਈ, ਇਹਨੂੰ ਕੀ ਆ? ਨੀ ਬੁੱਢਾ ਕਦੋਂ ਹੋਇਆ?
ਨਹੀਂ ਮੋਟਾ ਹੋਇਆ ਨੇ ਜਿੰਮ ਚ ਭਾਰ ਹੁਣ ਫੇਰ ਤੋਂ ਕਹਿੰਦਾ।
ਆਓ ਜਾਣੇ ਆ ਬਈ ਕਮਾਲਪੁਰੇ ਨੂੰ।
ਕਾਲੇ ਨੇ ਫੋਨ ਲਾਇਆ, ਕਹਿੰਦਾ ਕਮਾਲਪੁਰੇ ਲੈ ਜਾ ਇਹਨੂੰ।
ਹਾਏ, ਇਹ ਦੱਸਾਂ, ਇਹਨੇ ਉਦੋਂ ਦੱਸਿਆ ਨੀ, ਇਹਨੇ ਜਿੰਮ ਚ ਗਿਆ, ਉੱਥੇ ਨੇ ਭਾਰ ਚੱਕ ਲਿਆ, ਜਿੰਮ ਚ ਭਾਰ ਕਾਹਤੋਂ ਚੱਕਦਾ? ਹੁਣ ਇੰਨਾ ਚੱਕੀ ਜਾਂਦਾ, ਭੋਰਾ ਤਾਂ ਹੈਗਾ।
ਹਾਂ।
ਲੈ ਫਿਰ।
ਫੇਰ ਚੱਕ ਲਿਆ।
ਹਾਏ ਨੀ ਹਾਏ।
ਗਰਮੀ ਬਹੁਤ ਆ, ਹੁਣ ਨਹੀਂ ਲਵਾਉਣਾ ਤੇਲ।
ਏ ਓਏ ਲਿਆ।
ਲੈ।
ਉਹ ਗਰਮੀ ਆ।
ਨਹੀਂ, ਏਸੀ ਛੱਡ ਲੈ।
ਉੱਥੇ ਲਵਾ ਲੈ ਏਸੀ ਚ ਬਹਿ ਕੇ।
ਆਹੋ।
ਮੈਂ ਨਹੀਂ ਆਉਣਾ।
ਓਹੋ, ਕਿੰਨਾ ਦੇਖਾ, 2 ਘੰਟੇ ਲੱਗ ਗਏ ਆਉਣ ਨੂੰ, ਇੰਨਾ ਦੂਰ ਵਿਆਹੀ ਆ ਤੂੰ।
ਉਹ 2 ਘੰਟੇ ਰਾਹ ਸੀ ਲਾ।
ਆਹ ਸਹੀ ਗੱਲ ਆ। ਲੈ ਉਹ ਖੜੀ ਆ ਤੁਹਾਡੀ ਨਾ ਸਜਾਵਟ ਫੁੱਲਾਂ ਛੇੜੀ ਖੜੀ ਚੱਕ।
ਯਾਰ ਵਧੀਆ ਹੋਰ। ਹੋਰ
ਚਲੋ ਜੀ।
ਹਾਂ, 2 ਘੰਟੇ ਲੱਗ ਗਏ ਸਾਨੂੰ ਵੀ ਥੱਕ ਗਏ ਹਾਂ ਅਸੀਂ ਤਾਂ ਬੈਠੇ।
ਹਾਂ, ਥੱਕ ਗਏ ਭਾਈ, ਹੋਰ ਉਹੀ ਗੱਲ।
ਹੁਣ ਆ ਜਾ ਰਣਜੀਤ ਲਿਆਈ ਫੇ।
ਚਲੋ।